ਹਾਂਜੀ ਕਿਸਾਨ ਵੀਰੋ, ਬਹੁਤ ਵੀਰਾਂ ਦੀ ਡਿਮਾਂਡ ਆਈ ਸੀ ਕੋਈ ਅਚਾਰ ਪਾਉਣ ਵਾਲੀ ਮਸ਼ੀਨ ਹੋਵੇ, ਤਾਂ ਬਾਈ ਜੀ ਇੱਕ ਆਪਾਂ ਤੁਹਾਡੇ ਲਈ ਸ਼ਕਤੀਮਾਨ ਕੰਪਨੀ ਦੀ ਅਚਾਰ ਪਾਉਣ ਵਾਲੀ ਮਸ਼ੀਨ ਲੈ ਕੇ ਆਏ ਆ। ਤੇ ਬਾਈ ਜੀ ਮੋਬਾਈਲ ਨੰਬਰ ਹੈਗਾ ਵੀਰ ਦਾ 8872464048, 8872464048 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਸ਼ਕਤੀਮਾਨ ਕੰਪਨੀ ਦੀ ਮਸ਼ੀਨ ਆ ਇਹ, 2023 ਮਾਡਲ ਆ ਗਈ, ਬਿਲਕੁਲ ਨਵੀਂ ਕੰਡੀਸ਼ਨ ਦੀ ਮਸ਼ੀਨ ਪਈ ਆ ਬਾਈ ਜੀ। ਚੈੱਕ ਕਰ ਸਕਦੇ ਹੋ, ਬਲੇਡ ਵਗੈਰਾ ਬਿਲਕੁਲ ਓਕੇ ਆਗੇ। ਚੈੱਕ ਕਰੋ ਮਸ਼ੀਨ ਦਾ ਰੰਗ ਪੇਂਟ ਵੀ ਪੂਰੇ ਵਧੀਆ ਪਈ ਆ, ਸ਼ਕਤੀਮਾਨ ਕੰਪਨੀ ਦੀ ਆ। ਰੇਟ ਇਹਦਾ ਹੈਗਾ ਬਹੁਤ ਹੀ ਜ਼ਿਆਦਾ ਜਾਇਜ਼, 1,45,000 ਰੁਪਈਆ ਡਿਮਾਂਡ ਹੈਗੀ ਬਾਈ। ਇਹ ਚੋਂ ਵੀ ਵੀਰ ਕਹਿੰਦਾ ਆਪਾਂ ਤੁਹਾਡਾ ਮਾਣ ਤਾਣ ਕਰ ਦਿਆਂਗੇ। ਬਾਈ ਬਹੁਤ ਜ਼ਿਆਦਾ ਘੱਟ ਅਚਾਰ ਪਾਇਆ ਹੋਇਆ ਹੈਗਾ ਇਸ ਮਸ਼ੀਨ ਨੇ, ਇੰਨੀ ਸਾਫ਼ ਮਸ਼ੀਨ ਬਹੁਤ ਜ਼ਿਆਦਾ ਘੱਟ ਰੇਟ 'ਚ ਮਿਲ ਰਹੀ ਹੈ, ਤਾਂ ਬਾਈ ਜੀ ਤੁਹਾਡਾ ਫਾਇਦਾ ਹੋ ਸਕਦਾ। ਤੁਸੀਂ ਲੈ ਕੇ ਇਸ ਵਾਰ ਵਧੀਆ ਸੀਜ਼ਨ ਲਾ ਕੇ ਬਾਈ ਪੈਸੇ ਇੱਕ ਵਾਰੀ 'ਚ ਪੂਰੇ ਕਰ ਸਕਦੇ ਹੋ। 1,45,000 ਰੁਪਈਆ ਬਾਈ ਜੀ, ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਅਗਲਾ ਸੈੱਟ ਹੈਗਾ ਬਾਈ ਜੀ ਤਵੀਆਂ ਦਾ। ਰੇਟ, ਫੋਨ ਨੰਬਰ ਹੈਗਾ 7888897982 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਤਵੀਆਂ ਹੈਗੀਆਂ ਇਹ ਬਾਈ ਜੀ, ਇਹ ਹੈਗਾ 16 ਤਵੀਆਂ ਹੈਗੀਆਂ, ਬਿਲਕੁਲ ਨਵੇਂ ਤਵੇ ਲੱਗੇ ਹੋਏ ਆਗੇ। 16 ਤਵੀਆਂ ਬਿਲਕੁਲ ਨਵੇਂ ਤਵੇ ਲੱਗੇ ਹੋਏ ਆ, ਵਧੀਆ ਪਈ ਆ ਪੂਰੀ ਹਾਲਤ ਦੀ, ਚੈੱਕ ਕਰ ਸਕਦੇ ਹੋ ਬਾਈ ਜੀ। ਇਹ ਜਲੰਧਰ ਏਰੀਏ 'ਚ ਖੜੀਆਂ ਗਾ, ਵੀਰ ਨਾਲ ਸੰਪਰਕ ਕਰਕੇ ਪਿੰਡ ਪਤਾ ਕਰ ਸਕਦੇ ਹੋ। ਪੂਰੀਆਂ ਫੁੱਲ ਹੈਵੀ ਤਵੀਆਂ ਬਣੀਆਂ ਹੋਈਆਂ ਤੇ ਰੇਟ ਇਹਦਾ ਹੈਗਾ 57,000 ਰੁਪਿਆ ਬਾਈ ਜੀ ਤਵੀਆਂ ਦਾ ਮੁੱਲ ਆ। ਮੌਕੇ ਤੇ ਵੀਰ ਕਹਿੰਦਾ ਆਪਾਂ ਇਹ ਚੋਂ ਮਾਣ ਤਾਣ ਕਰ ਦਿਆਂਗੇ। ਜੇ ਕੋਈ ਵੀਡੀਓ ਬਣਾਉਣੀ ਇਦਾਂ ਦੀ, 6280137325 ਮੇਰਾ ਮੋਬਾਈਲ ਨੰਬਰ ਆ, ਸੰਪਰਕ ਕਰ ਸਕਦੇ ਹੋ।